ਹਾਂ, ਸੀਟੀ ਮਾਰਦਾ। ਲਓ ਜੀ ਬਾਈ, ਤਿੰਨ ਤਿੰਨ ਵੇਟ ਹੈ। ਅੰਕਲ ਕਿਆ ਕਹਿੰਦਾ ਏ
ਇਹ ਸਾਡੀ ਬੇਬਸੀ ਆ ਜੀ, ਬਹੁਤ ਮਹਿੰਗੇ ਆ। ਇੰਨੇ ਦਾ ਸਾਡਾ ਘਰ ਬਾਰ ਨਹੀਂ, ਮੈਂ ਨਾ ਰਖਾਉਂਦਾ ਫੋਟੋ
ਬਾਈ?
ਨਾ ਦੋ ਵਜੇ ਗਏ ਨਾ।
ਨਹੀਂ ਸੌਦਾ ਕਰਾ ਦੇਣਾ।
ਕਰਾਉਣਾ ਕਰਾਉਣਾ ਲੈ ਕੇ ਨਹੀਂ ਆਇਆ ਇਹ,
ਅੜੀਓ ਹੈ,
ਬਾਈ ਮੈਂ
ਲੈ ਕੇ ਆਇਆ ਸਾਨੂੰ।
ਅੜੀਓ ਹੈ, ਅੜੀਓ ਹੈ।
ਇਹ ਤਾਂ ਕਹਿੰਦਾ ਵੀ ਜੀਰੀਆਂ 'ਚ ਪੈਸੇ ਦੇ ਦਿਓ, ਅੱਧ ਲੈ ਲਓ,
ਅੜੀ ਅੜੀ ਆ ਦਵਾ ਕੇ ਛੱਡੂਗੇ, ਪੈਸੇ ਆਪਣੇ ਕੋਲ ਤੇ ਪਾ ਦੇਣੇ ਅੱਧੇ।
ਅ
ਅੱਧ ਦਸ ਲੱਖ ਰੁਪਏ ਕੋਲ ਤੇ ਤੁਹਾਨੂੰ ਜੀਰੀਆਂ ਦੇ ਬਾਅਦ।
ਅੱਧੇ ਪਾਉਂਗੇ ਕੋਲ ਤੇ।
ਨਹੀਂ ਅੰਕਲ, ਛਪੰਜਾ ਤੀਹ ਲੈਣਾ, ਚਾਰ ਸਿਲੰਡਰ। ਅੰਕਲ ਕਹਿੰਦਾ ਵੀ ਤਿੰਨ ਵਾਲੇ ਨੂੰ ਨਹੀਂ ਦੇਖਣਾ ਹੈਗਾ।
ਆ ਬੀਕੇਟੀ ਦਾ, ਆ ਆ ਬੀਕੇਟੀ ਦਾ ਜੀ।
ਛਪੰਜਾ ਤੀਹ ਬਾਈ, ਕਰੋ ਚੈੱਕ ਬਾਈ। ਬਲੈਕ ਚ ਮਿਲਦੇ ਉਦਾਂ ਕਹਿੰਦੇ। ਆਹ ਟਾਇਰ ਆ ਜੱਗੇ ਨਾ,
ਹੋ ਜਾਂਦਾ।
ਹਾਂ, ਤਾਂ ਮੈंने ਬਣਾ ਕੇ ਵੀਡੀਓ ਦਿਖਾਉਂਗਾ ਫਿਰ।
ਹਾਂ ਹਾਂ, ਬਸ ਆ।
ਆ ਆਹ ਟਾਇਰ ਆ ਭਾਈ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ, ਤੇ ਅੱਜ ਆਏ ਆ ਟਰੈਕਟਰ ਦੇਖਣ। ਹਾਂਜੀ ਅੰਕਲ ਜੀ, ਕਿਹੜਾ ਨੀਲਾ ਘੋੜਾ?
ਸਤਿ ਸ੍ਰੀ ਅਕਾਲ ਜੀ। ਹਾਂਜੀ, ਨੀਲਾ ਘੋੜਾ ਛਪੰਜਾ ਤੀਹ ਅੱਜ ਦੇਖਣ ਆਏ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ। ਅੰਕਲ, ਛਪੰਜਾ ਤੀਹ ਨੀਲਾ ਘੋੜਾ ਦਿਖਾਉਣਾ ਇਹਨਾਂ ਨੂੰ।
ਉਹੀ ਉਹੀ ਦਿਖਾਉਣਾ ਜੀ ਇਹਨਾਂ ਨੂੰ।
ਬਾਈ ਕਹਿੰਦਾ ਮੈਂ ਹੀਲਾ ਕਰਾਉਂਗਾ ਤੇਰਾ, ਹੁਣ ਤੂੰ ਜਿੱਧਰ ਮਰਜ਼ੀ ਭੱਜ ਲੈ।
ਆਹੋ, ਮਿਲ ਕੇ ਦੇਖ ਕੇ ਜਾਉਂਗੇ ਹੁਣ ਅੱਜ।
ਹਾਂ, ਤੇ ਸਮਰਾਲੇ ਪਹੁੰਚੇ ਬਾਈ ਗਿੱਲ ਐਂਡ ਕਲੇਰ।
ਆ ਜਾਓ।
ਇੱਥੇ ਦੋ ਖੜੇ ਆ। ਛਪੰਜਾ ਤੀਹ ਲੈਣਾ, ਚਾਰ ਸਿਲੰਡਰ। ਅੰਕਲ ਕਹਿੰਦਾ ਵੀ ਤਿੰਨ ਵਾਲੇ ਨੂੰ ਨਹੀਂ ਦੇਖਣਾ ਹੈਗਾ।
ਆ ਬੀਕੇਟੀ ਦਾ, ਆ ਆ ਬੀਕੇਟੀ ਦਾ ਜੀ।
ਛਪੰਜਾ ਤੀਹ ਬਾਈ, ਕਰੋ ਚੈੱਕ ਬਾਈ। ਬਲੈਕ ਚ ਮਿਲਦੇ ਉਦਾਂ ਕਹਿੰਦੇ। ਆਹ ਟਾਇਰ ਆ ਜੱਗੇ ਨਾ,
ਹੋ ਜਾਂਦਾ।
ਹਾਂ, ਤਾਂ ਮੈंने ਬਣਾ ਕੇ ਵੀਡੀਓ ਦਿਖਾਉਂਗਾ ਫਿਰ।
ਹਾਂ ਹਾਂ, ਬਸ ਆ
ਆ ਆਹ ਟਾਇਰ ਆ ਭਾਈ ਜਿਹੜਾ ਮੇਨ ਨੰਬਰ ਹੈ।
ਹੈ ਵੀਰ।
ਆਹ ਟਾਇਰ ਜੱਜਦਾ
ਆ ਸਕਾਈ ਬਾਅਦ ਚ ਇੱਧਰ ਵੀ ਆ ਜੀ।
ਆਈ ਤੇ ਹਾਂ ਜੀ ਹਾਂ ਹਾਂ।
ਪਿੱਛੇ ਕਿੰਨਾ ਦੇਖੋ ਦਾ, ਪਿੱਛੇ ਵਾਲਾ ਤਾਲਮੇਲ ਤਾਂ ਨਹੀਂ ਖਰਾਬ ਹੋਊਗਾ? ਪਿੱਛੇ ਅਠਾਰਾਂ ਚਾਰ ਤੀਹ ਹੈ।
ਹੂੰ ਅਠਾਰਾਂ ਚਾਰ ਇਹ ਵੀ ਲੈ ਲਾ।
ਅੰਕਲ ਜੱਟ ਜੱਚਦਾ ਅੰਕਲ, ਜੱਚਦਾ ਅੰਕਲ। ਅੰਕਲ ਉਰੇ ਆ, ਸਿਲੰਡਰ ਗਿਣੀ, ਉਹ ਦੇਖ ਵਿੱਚ ਦੇ ਨਿਕਲਦੇ।
ਇੱਕ ਦੋ ਤਿੰਨ ਚਾਰ ਸਿਲੰਡਰ ਚਾਰ ਆ।
ਹਾਂ, ਸਟicker ਤਾਂ ਨਹੀਂ ਹੈਗੇ।
ਆ ਇੱਕ ਦੋ ਤਿੰਨ ਚਾਰ। ਸਕਾਈ ਬਾਅਦ ਚ ਆਓ, ਅਭੀ ਕਿੱਥੇ ਫਿਰਦਾ ਮੈਂ ਕਿੱਥੇ।
ਆ ਆ
ਆ ਟਰੈਕਟਰ ਆ ਨਹੀਂ ਹੈਗਾ।
ਆਈ ਬਾਤ ਮਤਲਬ ਵੀ ਲੱਗਿਆ ਵਿੱਚ।
ਹਾਂਜੀ, ਇਹ ਚ ਲੱਗੇਗਾ।
ਜਗੇ ਬੇਟ ਬੂਟ ਤਾਂ ਹੈਗੇ ਇਹਨੂੰ ਲੱਗੇ ਵੇ ਬਾਈ। ਟਰੈਕਟਰ ਨੂੰ ਦੇਖ ਕੇ ਐਂ ਲੱਗਦਾ ਕਿਆ ਏ ਬਾਈ। ਆਹ ਟਾਇਰ ਕਹਿੰਦਾ ਤੂੰ
ਹਾਂ ਸਾਹਮਣੇ ਤੇਰੇ ਵਾਸਤੇ ਉਧਰ
ਹੈ ਬਾਈ? ਕਹਿੰਦਾ ਆਹ ਤੇਰੇ ਵਾਸਤੇ ਵੀ ਖੜਾ ਛੱਤੀ ਦੀ ਸਪੈਸ਼ਲ ਐਡੀਸ਼ਨ।
ਛੇ ਪਲੇਟਾਂ ਦੀਆਂ,
ਕਿੰਨੀ ਆ ਜੀ?
ਛੇ ਪਲੇਟਾਂ।
ਉਹਨੂੰ ਹੈ ਨਹੀਂ ਵੇਟ।
ਹੂੰ
ਉਹਨੂੰ ਮਗਰਲੇ, ਹਾਂ ਮਗਰਲੇ ਤਿੰਨ
ਇਹ ਕਿੰਨੇ ਪੈਸੇ ਟਾਇਰ ਹੋਣਗੇ ਮੂਹਰੇ ਵਾਲੇ ਜੀ? ਅੱਸੀ ਪੈਸੇ ਹੋਣਗੇ ਨਾ।
ਹਾਂ, ਅੱਸੀ ਪੈਸੇ ਤਾਂ ਹੈਗੇ ਵੈਸੇ, ਮਗਰ ਵਾਲੇ ਵੀ ਅੱਸੀ ਆ, ਅੱਸੀ।
ਹੂੰ ਤੇ ਕਿ ਦੇਖ ਤਾਂ ਬਹਿ ਕੇ ਕਿਆ ਕਹਿੰਦਾ ਉੱਪਰ ਜੱਚਦਾ ਅੰਕਲ? ਦੇਖ ਤਾਂ ਬਹਿ ਕੇ, ਸਟਾਰਟ ਨਹੀਂ ਕਰਨਾ ਇਹਦੇ ਪਰ, ਬਹਿ ਕੇ ਦੇਖ ਮਾੜਾ ਜਿਹਾ ਕਿਆ ਕਹਿੰਦਾ ਇਹ।
ਨਾ ਸਟਾਰਟ ਕਰਕੇ ਦੇਖ।
ਛਤਰੀ ਬਾਈ ਨਾਲੇ ਆਉਂਦੀ ਇਹਨਾਂ ਦੀ ਕੰਪਨੀ ਵੱਲੋਂ। ਬਾਈ ਆ ਸਾਜ ਵਾਲਾ ਕਿਆ ਕਰਦੇ ਲੋਕ ਹੈ ਵੀਰ? ਆ ਸਾਜ ਵਾਲਾ ਧਰਾ ਕੇ ਪੁੱਠਾ ਪਾ ਦਿੰਦੇ ਆ।
ਕਿਹੜਾ? ਹਾਂ ਹਾਂ ਵੀਰੇ, ਪੁੱਠਾ ਕਰ।
ਹਾਂ, ਫੇਰ ਜੱਚਦਾ।
ਫੇਰ ਜਾ ਕੇ ਤੈਨੂੰ ਖੋਲ ਦਿੰਦੇ ਆ, ਤਾਂ ਹੀ ਜਾ ਕੇ
ਜੇ ਕਿ ਇਹਦੇ ਪਰ ਬਹਿ ਕੇ ਦੇਖਦਾ ਟਾਇਰ ਕਿੱਡੇ ਕੁ ਲਾਦੇ ਹੈਂ।
ਆਹ ਕਿੱਟ ਲੱਗੀ ਹੋਈ ਇਹਨੂੰ, ਆਹ ਕਿੱਟ ਇਹਨੂੰ ਲੱਗੀ ਹੋਈ ਜਿਹੜੀ ਉਹਨੂੰ ਲੱਗੀ ਹੋਈ।
ਸਕਾਈ ਬਾਚ।
ਕਿੱਟ ਕਿਆ ਚੀਜ਼? ਸਕਾਈ ਵਾਚ ਕਿਆ ਹੁੰਦੀ ਹੈ?
ਉਹ ਮਗਰਾੜ 'ਤੇ ਲਿਖੀ ਆ ਲੱਗੀ ਹੋਈ, ਉਹਨੂੰ ਨਹੀਂ ਹੈਗੀ ਦੇਖ।
ਅੱਛਾ, ਸਕਾਈ ਵਾਚ ਹੈ।
ਹੂੰ ਆਹ ਦੇਖ, ਉਹਨੂੰ ਵੀ ਆ, ਉਹਨੂੰ ਨਹੀਂ ਹੈਗੀ।
ਕਿਹੜਾ ਹੁੰਦਾ ਜੱਗੇ ਸਕਾਈ ਬਾਤ? ਹਾਂ, ਇਹਨੂੰ ਹੈ ਨਹੀਂ, ਇਹ ਪਰ ਲਿਖਿਆ ਬਹੁਤ ਸਕਾਈ ਬਾਤ।
ਹਾਂ, ਇਹਨੂੰ ਵੀ ਨਹੀਂ। ਦੇ ਵਧੀਆ ਤਾਂ ਕਿਆ ਵਧੀਆ ਤੂੰ ਕਿਹੜਾ ਲਾਇਆ?
ਹੈਂ? ਕਿਹੜਾ
ਹਾਂ,
ਇਹਦੇ ਵੀ ਨਹੀਂ ਹੈਗੀ। ਇਹਦੀ ਚਾਬੀ ਦੇਖ ਤਾਂ ਹੈਗੀ ਆ, ਦੇਖੀਏ।
ਲੈ ਮਾੜਾ ਜਿਹਾ ਦੇਖੀਏ ਬਾਈ ਕਿਆ ਕਹਿੰਦਾ ਉੱਪਰ ਬਹਿ ਕੇ। ਹੈਗੀ ਚਾਬੀ। ਉਹ ਬੱਲੇ ਉਹ ਬੱਲੇ, ਕਿੱਡਾ ਹਟ।
ਸਾਈਡ 'ਤੇ ਸਾਈਡ 'ਤੇ ਬੈਠ।
ਪਹਿਲਾਂ ਕੱਪੜਾ ਲਿਆ ਤਾਂ ਹੀ ਬੈਠੂਗੇ ਸਾਡੇ ਵਰਗੇ ਤੋਂ।
ਨਹੀਂ,
ਇਹ ਜਿਹੀ ਛਤਰੀ ਕਿ ਨਹੀਂ ਆਉਣਾ?
ਨਹੀਂ, ਆ ਛਤਰੀ ਆਹੀ ਦਿੰਦੀ ਕੰਪਨੀ ਸਭ ਨੂੰ।
ਇਹ ਇੱਕੋ ਦੰਦੀ ਹੈ।
ਜੱਗੇ ਦੇਖੀ ਲੈ, ਚਾਰ ਗੇਅਰ ਭਾਈ, ਤਿੰਨ ਸਪੀਡਾਂ,
ਹਟ ਸਾਈਡ ਨੂੰ।
ਇਹ ਅੰਕਲ ਛਤਰੀ ਉਹ ਪੰਜਾਹ ਹਜ਼ਾਰ ਦੀ ਹੈ।
ਛਤਰੀ ਵਿੱਚੇ ਆ ਯੂ ਐਲ।
ਹਾਂ
ਜੱਗੇ ਉਤਰ।
ਆ ਗਈ ਗੱਦੀ, ਆ ਗਈ ਤੇਰੇ ਵਾਸਤੇ ਗੱਦੀ ਲਿਆਂਦੀ, ਦੇਖ ਲੈ ਅੰਕਲ।
ਉਹ ਵਾਹ ਤੇਰੇ ਬਾਈ, ਜਾਣਾ
ਆ ਜਾ।
ਨਾ ਨਾ ਦੋ
ਬਹਿ ਜਾ, ਆਇਓ ਬਸ ਆ ਕੇ।
ਲੈ ਬਾਈ ਜੱਗੇ ਆ
ਗੱਡੀ ਦੇ ਵਿੱਚ ਖੜੀ ਗਈ।
ਗੱਡੀ
ਗੱਡੀ ਚਾਬੀ ਦੇ ਦੇ, ਮੈਂ ਕਰ ਦਵਾਂ ਸੈੱਟ।
ਵਿੱਚੇ ਹੋਣੀ ਜੀ, ਦੇਖ ਵਿੱਚੇ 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 ਆਈ ਗੱਡੀ ਦੀ ਚਾਬੀ।
ਉਹ ਦੇਖੇ ਆਪਾਂ ਉਹ ਨਹੀਂ ਦੇਖਿਆ ਵੀ ਉਹ ਦੂਜੀ ਗੇਅਰ ਤੇ
ਆਹੀ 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 ਲਿਖਿਆ ਗੇਅਰ ਆ।
ਜੂ ਜੀ ਹੈ।
ਅਸੀਂ ਵੀ ਕਰਤਾ ਸੈੱਟ।
ਆ ਇਹ ਸਲਾਸਰ ਰੀਜਨਲ ਅੰਕਲ। ਆ ਵੀ ਜੱਗੇ ਆ। ਬਸ ਬਸ ਚੱਲ ਗਏ ਓਏ। ਹੈਂ, ਹੈਂਡ ਬ੍ਰੇਕ ਲੱਗੀ ਵੀ ਹੋਣੀ, ਦੇਖ ਤਾਂ ਕਿੱਥੇ ਆ।
ਬ੍ਰੇਕਾਂ।
ਖੁੱਲ ਗਿਆ। ਬੈਕ ਗੇਅਰ ਬੈਕ ਮੁੰਡਿਆ।
ਇਹ ਮੂਰੇ ਪੁੱਛਤਾ ਫਿਰ।
ਹਾਂ ਹਾਂ, ਟਾਇਰ ਬੜੇ ਆ ਭਾਈ। ਗੇੜਾ ਲੈਣ ਚੱਲੇ ਨੀਲੇ ਘੋੜੇ ਦਾ। ਜੱਗੇ ਹਲੇ ਸਮਝ ਨਹੀਂ ਲੱਗਦਾ। ਰੀਲ ਲੈ ਬਣਾਈ ਹੁਣ, ਰੀਲ ਦੇ ਚੱਕਰਾਂ 'ਚ ਟਾਇਰ ਨਾ ਪਾਉਣੇ ਪੈ ਜਵੇ। ਅੰਕਲ, ਰੀਲ ਦੇ ਚੱਕਰਾਂ 'ਚ ਟਾਇਰ ਨਾ ਪਾਉਣੇ ਪੈ ਜਵੇ। ਉਹ ਕਹਿੰਦੇ ਸ਼ੌਕ ਪੂਰਾ ਹੋ ਗਿਆ, ਚਲਾ ਕੇ ਵੀ ਦੇਖ ਲਿਆ। ਜੱਗੇ ਚਮਕਦਾ ਤਾਂ ਨਹੀਂ।
ਦਬਦਾ ਤਾਂ ਨਹੀਂ ਹੈਗਾ ਹੈ। ਲਓ ਜੀ ਬਾਈ, ਗੇੜਾ ਲਿਆਏ ਜੱਗੇ ਨੇ, ਪਾਸ ਕਰਤਾ ਕਿ ਨਾ ਦਬਦਾ ਹੀ ਨਹੀਂ ਹੈਗਾ, ਪਾਸ ਹੈ। ਅੰਕਲ ਇੱਧਰ ਨੂੰ ਗਿਆ ਵਾ ਸਾਡਾ ਬੰਦਾ। ਅੰਕਲ ਛੋਟਾ ਭਾਈ ਹੈ ਨੀਲੇ ਘੋੜੇ ਦਾ, ਨੀਲੇ ਘੋੜੇ ਦਾ ਛੋਟਾ ਭਾਈ ਹੈ।
ਹਾਂਜੀ ਹਾਂਜੀ ਹਾਂਜੀ, ਛੋਟਾ ਭਾਈ ਆ।
ਟਰੈਕਟਰ ਬਹੁਤ ਖੜੇ ਆ ਬਾਈ ਉਰੇ ਸਮਰਾਲੇ ਪੈ ਜਾਂਦਾ ਇਹ ਗਿੱਲ ਐਂਡ ਕਲੇਰ। ਟਰੈਕਟਰਾਂ ਦਾ ਗੜੇ ਆ ਵੀ ਸਾਰੇ ਚੰਗੇ। ਲਓ ਜੀ ਬਾਈ, ਇੱਕ ਦੀ ਟਰਾਈ ਲੈ ਲਈ, ਜੱਗਾ ਕਹਿੰਦਾ ਦੂਏ ਦੀ ਵੀ ਲੈਣੀ ਆ ਨੀਲੇ ਘੋੜੇ ਦੀ, ਤਾਂ ਫਿਰ ਸੱਪ ਖਬਰੇ ਨਿਕਲੇ ਜਾਵੇ ਬਾਈ। ਇਹਦਾ ਵੀ ਟਰਾਈ ਲੈਣਾ।
ਉਹ ਮਹਿੰਗੇ ਬਹੁਤ ਆ ਉਹ ਨਹੀਂ, ਆਪਣੇ ਕੋਲ ਹੈਗੇ ਘਰਾਂ ਤਿੰਨ ਖੜੇ।
ਅੰਕਲ ਤੂੰ ਵੀ ਦੇ ਲੈ। ਅੰਕਲ ਕਹਿੰਦਾ ਮਹਿੰਗੇ ਬਹੁਤ, ਕਦੇ ਤਾਂ ਕੈੜਾ ਹੋ ਜਾਂਦਾ ਏ ਪੰਡਤ ਜੀ, ਕਦੇ ਕੈੜਾ ਹੋ ਜਾਂਦਾ, ਕਦੇ ਦਬ ਜਾਂਦਾ, ਕਹਿੰਦਾ ਮਹਿੰਗੇ ਬਹੁਤ ਹੈ।
ਮਹਿੰਗੇ ਬਹੁਤ ਆ ਜੀ, ਆਪਣੇ ਵਾਸਤੇ ਬਾਹਰ ਇੰਨਾ ਵਜਨ ਹੈ ਨਹੀਂ।
ਸੱਪ ਕੱਢ ਦੇਣਾ ਬਾਈ ਛੇਤੀ। ਉਹ ਉਹ ਗੱਦੀ ਕਿੱਥੇ ਆ? ਲਓ ਜੀ ਬਾਈ, ਪਹਿਲਾਂ ਇੱਕ ਦੀ ਟਰਾਈ ਲੈ ਲਈ, ਹੁਣ ਦੂਏ ਦੀ ਲੈਣ ਚੱਲੇ ਆ। ਪ੍ਰੋਡਕਸ਼ਨ ਦੇਖੋ ਪਹਿਲਾਂ ਕਿੱਡੀ ਆ ਬਾਈ, ਬੜੇ ਤਸਲੇ ਜਿੱਡੀ ਹੈ ਬਾਈ, ਜਿਹੜਾ ਗੋਹੇ ਵਾਲਾ ਹੁੰਦਾ। ਹਾਂ, ਉਹ ਗੱਦੀ ਮੈਨੂੰ ਡੁਪਲੀਕੇਟ ਦਊਂਗਾ ਤੂੰ।
ਤੈਨੂੰ ਨਾ ਥੋੜੀ ਗੱਦੀ ਮਿਲ ਗਈ ਛਪੰਜਾ ਇਹ ਹੈ ਉਹ ਐਡਾ ਉੱਚਾ।
ਓਏ ਮਗਰਾੜ ਕਾ ਤੇ ਉੱਚਾ ਏ। ਲਓ ਜੀ ਬਾਈ, ਹੁਣ ਦੂਏ ਦੀ ਟਰਾਈ ਲੈਣ ਚੱਲੇ ਆ।
ਕਹਿੰਦਾ ਇੱਕ ਨਹੀਂ ਤਾਂ ਮਿਲਦਾ, ਦੋ ਮਿਲ ਗਏ।
ਇੱਕ ਨਹੀਂ ਤਾਂ ਮਿਲਦਾ ਪਹਿਲਾਂ, ਹੁਣ ਦੋ ਮਿਲ ਗਏ। ਜੇ ਕਿ ਥੋੜਾ ਜਿਹਾ ਗੇਰਾਂ ਚ ਉਲਝ ਰਿਹਾ ਬੰਦਾ ਨਾ। ਹਾਂ, ਸੀਟੀ ਮਾਰਦਾ ਮਗਰਾੜਾ ਕਰਕੇ ਬਾਈ ਟਾਇਰ ਨਹੀਂ ਦਿਖਦੇ ਥੋੜੇ ਜਿਹੇ। ਹੌਲੀ ਹੌਲੀ ਉਹ ਲਿਬੜ ਗਿਆ ਮੈਂ। ਹਾਂ ਲਓ ਜੀ ਬਾਈ, ਤਿੰਨ ਤਿੰਨ ਵੇਟ ਹੈ। ਅੰਕਲ ਕਿਆ ਕਹਿੰਦਾ ਏ
ਇਹ ਸਾਡੀ ਬੇਬਸੀ ਆ ਜੀ, ਬਹੁਤ ਮਹਿੰਗੇ ਆ। ਇੰਨੇ ਦਾ ਸਾਡਾ ਘਰ ਬਾਰ ਨਹੀਂ, ਮੈਂ ਨਾ ਰਖਾਉਂਦਾ ਮੁਸ਼ਕਲ ਆ।
ਬਾਈ?
ਨਾ ਦੋ ਵਜ ਗਏ ਨਾ।
ਨਹੀਂ ਸੌਦਾ ਕਰਾ ਲੈਣਾ।
ਕਰਾਉਣਾ ਕਰਾਉਣਾ ਲੈ ਕੇ ਨਹੀਂ ਆਇਆ ਇਹ,
ਅੜੀਓ ਹੈ,
ਹਾਂ ਬਾਈ, ਮੈਂ
ਲੈ ਕੇ ਆਇਆ ਸਾਨੂੰ।
ਅੜੀਓ ਹੈ, ਅੜੀਓ ਹੈ।
ਹਾਂ, ਇਹ ਤਾਂ ਕਹਿੰਦਾ ਵੀ ਜੀਰੀਆਂ 'ਚ ਪੈਸੇ ਦੇ ਦਿਓ, ਅੱਧ ਲੈ ਲਓ,
ਅੜੀ ਅੜੀ ਆ, ਦਵਾ ਕੇ ਛੱਡੂਗੇ। ਪੈਸੇ ਆਪਣੇ ਕੋਲ ਤੇ ਪਾ ਦੇਣੇ ਅੱਧੇ,
ਅ
ਅੱਧ ਦਸ ਲੱਖ ਰੁਪਏ ਕੋਲ ਤੇ ਪਾਉਣ ਨੂੰ ਜੀਰੀਆਂ ਦੇ ਵਾ
ਅੱਧੇ ਪਾਉਂਗੇ ਕੋਲ ਤੇ
ਨਹੀਂ ਅੰਕਲ ਸੱਚੀ ਦਿਲ ਤੇ ਦੱਸੀ, ਸ਼ੌਂਕ ਹੈਗਾ ਨੀਲੇ ਘੋੜੇ ਦਾ?
ਪਿਆਰ ਆ। ਇੱਕ ਬਾਈ ਤੇ ਇੱਕ ਗੇੜਾ ਲਾਇਆ ਬਸ, ਉਹਦੇ ਕਰਕੇ ਬਾਈ ਦਾ ਇੰਨਾ ਉਹ ਕਰਤੇ ਪਰੇ।
ਬਸ ਅੱਧੇ ਪੈਸੇ ਪਾ ਦੇਣੇ ਬਾਈ ਨੂੰ।
ਹਾਂ ਅੰਕਲ, ਸ਼ੌਂਕ ਹੈਗਾ ਨੀਲੇ ਘੋੜੇ ਦਾ?
ਸ਼ੌਂਕ ਤਾਂ ਹੈਗਾ।
ਉਹ ਤਾਂ ਮੁੰਡੇ ਨੂੰ ਆ।
ਅੰਕਲ ਵੀ ਹੈਗਾ।
ਉਹ ਅੰਕਲ ਤਾਂ ਬੈਠਣਾ ਸਾਈਡ ਪਰ, ਅੰਕਲ ਨੇ ਕਿਆ ਚਲਾਉਣਾ।
ਵੇਟ ਚੰਗਾ ਪਾਇਆ ਹੁੰਦਾ ਬਾਈ ਕੰਪਨੀ ਵੱਲੋਂ। ਦੇਖੋ
ਤੇਈ ਹਜ਼ਾਰ।
ਅੰਕਲ, ਆਹ ਡੈਕਸ਼ਨ ਆ ਕਹਿੰਦਾ ਤੈਨੂੰ ਮੈਂ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ ਹੈ?
ਹਾਂ ਅੰਕਲ, ਆਹ ਡੈਕਸ਼ਨ ਦਿਖਾਵਾਂ ਤੈਨੂੰ ਜਿਹੜੇ ਆਪਾਂ ਕਹਿੰਦਾ ਤਾਂ ਬਹੁਤ ਬੜੀਆਂ। ਆਹ ਦੇਖ, ਆਹ ਲੱਗ ਤੇ ਲੱਗੇ ਪਏ ਆ, ਆਪਣੇ ਐਕਸਲ ਸਿੱਧੇ ਆ, ਇਹਨੂੰ ਕਾਲਜ ਲੱਗੇ ਪਿਆ ਇਹ
ਅੱਛਾ, ਹਾਂ ਹਾਂ,
ਤਸਲੇ ਬੜੇ ਬੜੇ ਤਸਲੇ।
ਤਸਲੇ ਇਹ।
ਇਹਨਾਂ ਚ ਆ ਜ਼ੋਰ।
ਹਾਂ, ਜਿਹੜੇ ਤੂੰ ਫੀਡਰ ਪਾਉਂਦਾ ਨਾ ਡੰਗਰਾਂ ਨੂੰ, ਉਹ ਤਸਲੇ ਲਾਏ ਪਏ ਮੂੰਹ ਉੱਤੇ ਬੜੇ।
ਉਹਦੇ ਬਣੇ ਆ।
ਲਓ ਜੀ ਬਾਈ, ਮਾਲਕ ਕੋ ਚੱਲੇ ਹੁਣ, ਇਹ ਸੱਪ ਕੱਢੂਗੇ ਲਾਦਾ, ਹਟਦੇ ਨਹੀਂ ਹੈਗੇ। ਆਹ ਆਪਣੇ ਵਾਲੇ ਵਰਗਾ ਖੜਾ ਬਾਈ, ਇਹਨੂੰ ਦੂਈ ਹੁੱਡ ਲੱਗੀ ਵੀ ਆ। ਜੋਬੋ ਟਰੈਕਟਰ ਆ ਵੀ ਸੋਹਣਾ ਮਹਿੰਦਰਾ ਹੈ, ਛੋਟਾ ਮਹਿੰਦਰੂ ਹੈ। ਗਲਤੀ ਅੱਜ ਇੱਕ ਹੋ ਗਈ, ਅੰਕਲ ਨੂੰ ਮੀਂਹ ਪੈਂਦੇ ਚ ਲਿਆ, ਦਿਮਾਗ ਠੰਡਾ ਏ ਇਹਨੇ ਤਾਂ ਅੱਜ ਘੁੰਮਿਆ ਨਹੀਂ ਹਲੇ।
ਉਹ ਯਾਰ ਮੈਂ ਤਾਂ ਨਹੀਂ, ਮੇਰੇ ਚ ਨਾ ਐਵੇਂ ਕਹਾ ਹਿੰਮਤ ਨਹੀਂ ਇੰਨੀ ਹੈਗੀ।
ਨਹੀਂ ਨਹੀਂ
ਉਹ ਬਾਈ ਲੈ ਕੇ ਆਇਆ ਸਾਨੂੰ ਕਿਹਾ ਜੇ ਦਸ ਲੱਖ ਰੁਪਈਆ ਮਹਿੰਗਾ ਰਖਾਉਂਦਾ ਯਾਰ।
ਬਾਈ, ਅੱਜ ਦਿਮਾਗ ਘੁੰਮਿਆ ਨਹੀਂ, ਠੰਡੇ ਮੌਸਮ ਆ ਲਿਆ ਏ।
ਹਾਂਜੀ,
ਹਾਂ, ਠੰਡੇ ਮੌਸਮ ਆ ਲਿਆ, ਦਿਮਾਗ ਘੁੰਮਿਆ ਨਹੀਂ ਹੈਗਾ।
ਇੱਕ ਤਾਂ ਬਾਈ ਛਪੰਜਾ ਤੀਹ ਲੈਣ ਨੂੰ ਤਸਲੇ ਜਿਹੜਾ ਦਿਲ ਚਾਹੀਦਾ, ਇੱਕ ਪੰਜ ਪੰਜ ਸੌ ਦੇ ਚਾਲੀ ਗੁੱਟੀਆਂ ਚਾਹੀਦੀਆਂ,
ਹਾਂ, ਅੱਛਾ,
ਵਾਹ, ਟਰੈਕਟਰ ਲੈ ਜਾਓ।
ਇਹ ਟਰੈਕਟਰ ਮਿਲਣਾ।
ਹਾਂ
ਚਾਲੀ ਗੁੱਟੀਆਂ ਨੂੰ ਹੱਥ ਪੈਂਦਾ ਨਹੀਂ
ਇਹ ਲੱਕੀ ਬਾਈ ਨੇ ਜੀ ਅੰਦਰ, ਇਹਨਾਂ ਦਾ ਬਹੁਤ ਮਾਣ ਤਾਣ
ਹਾਂਜੀ।
ਵੀ ਹੁਣ ਚਾਲੀ ਗੁੱਟੀਆਂ ਦੀ ਲਾਈਨ ਦੇਖ ਲੈ ਵੀ ਕਿੱਥੇ ਤੱਕ ਲੱਗਣੀ ਆ।
ਕਰਿਆ ਵਿਚਾਰੇ ਨੇ। ਡੇਢ ਲੱਖ ਰੁਪਈਆ ਮੈਂ ਨਾ ਰਖਾਉਂਦਾ ਇਹਨਾਂ ਕਰਕੇ
ਜਗੇ ਦੋ ਕੁ ਸਾਲ ਤੱਕ ਕਿੰਨੇ ਲੱਖ ਦੇ ਹੋਏ ਨੇ?
ਬਾਈ ਤਾਂ ਕਹਿੰਦਾ ਪੱਚੀ ਦੇ ਹੋ ਜਾਣੇ।
ਪੱਚੀ ਦਾ ਬਾਈ, ਉਹ ਕਹਿੰਦਾ ਮੈਨੂੰ ਇਹ ਦੇ ਦਿਓ, ਹੁਣ ਲੈ ਜਾਓ, ਮੈਨੂੰ ਦੇ।
ਹਾਂ ਹਾਂ ਬਾਈ, ਮਹਿੰਗਾ ਹੋ ਰਿਹਾ।
ਭਾਈ ਪੱਕੀ ਗੱਲ ਆ, ਜਿਹੜੀ ਚੀਜ਼ ਆਉਂਦੀ ਹੋਣੀ ਜ਼ਿਆਦਾ ਆਉਂਦੀ ਹੋਵੇ ਮਗਰ ਤੇ ਕੰਪਨੀ ਚੋਂ।
ਹੂੰ, ਬੈਨ ਹੋ ਗਈ।
ਹੁਣ ਚੁਰੰਜਾ ਜ਼ੀਰੋ ਪੰਜ ਕਿੰਨੇ ਦਾ? ਗਿਆਰਾਂ ਲੱਖ ਦਾ ਤਾਂ ਜਦ ਉਹ ਬਾਈ ਆਪਣੇ ਮੂੰਹ ਨੌ ਕਹਿੰਦਾ ਜੇ ਦੇਖਿਆ ਨਹੀਂ ਜੇ ਉਰੇ ਲਿਆ ਕੇ ਖੜਾ ਦੀ ਵੀ ਜੱਗੇ ਬਹੁਤ ਦਾ ਤੇ ਇਹਨੇ ਕਹਿਣਾ ਵੀ ਆਹ ਲੈ ਜਾ, ਉਹਨੂੰ ਖੜਾ ਦੇ ਉੱਤੇ, ਬਾਕੀ ਦੇ ਦੇ ਪੈਸੇ।
ਹੂੰ ਹੂੰ ਦੇਖੇ ਪੁਰਾਣੀਆਂ ਚੀਜ਼ਾਂ ਰੇਟ ਵੱਧ ਗਿਆ ਜਿਹੜੇ ਚੰਗੀਆਂ ਏ।
ਚੀਜ਼ ਵੱਧਦੀ ਹੈ ਜੀ,
ਹਰੇਕ ਚੀਜ਼ ਵੱਧਦੀ ਆ ਵੀਰੇ।
ਜਿਹੜੀ ਸੀ ਆਰ ਡੀ ਆ ਗਈ ਪਹਿਲੀ ਬੰਦ ਹੋ ਗਈ, ਉਹ ਮਹਿੰਗੀ ਹੋ ਗਈ।
ਇਹ ਜੱਗੇ ਬਾਈ ਦੀ ਮਿਹਰਬਾਨੀ ਹੈ ਬਸ।
ਉਹ ਵਾਧੇ ਕਿੱਟੀ ਨੂੰ ਜਿਹੜਾ ਘਾਟੇ ਕਿੰਨੇ ਨੇ ਵਿਚਾਰੇ ਅੱਗੇ ਘੱਟ ਵੀ ਜਾਇਆ ਕਰਦਾ।
ਹਾਂ ਇਹ ਵੀ ਆ, ਫੇਰ ਫੇਰ ਗੱਲ ਆਪਾਂ ਕਰ ਲੈਣੀ ਵੀ ਇਹਨਾਂ ਨੂੰ ਦੇ
ਹਾਂਜੀ,
ਹਾਂ
ਜਾਣਾ ਇੰਨੇ ਦਾ।
ਵਾਧੇ ਘਾਟੇ ਚੱਲਦੇ ਰਹਿੰਦੇ ਆ।
ਨਾ ਇਹ ਤਾਂ ਕਹੀ ਹੈ ਜੀ, ਇਹ ਤਾਂ ਤੁਹਾਡਾ ਮਾਣ
ਜਿਹਨੇ ਦੇਣਾ ਉਹਨੇ ਕਹਿਣਾ ਸਾਡਾ ਤਾਂ ਬਾਈ ਪੱਚੀ ਲੱਖ ਦਾ ਲੈਣਾ,
ਨਾ ਨਾ,
ਨਹੀਂ।
ਦਸ ਲੱਖ ਦਾ ਵੀ ਰਹਿ ਸਕਦਾ।
ਹਾਂ ਇਹ ਵੀ ਆ।
ਬੋਲਟ ਪੁੱਠੇ ਗੇੜਾਂ ਵਾਲਾ ਘਟਿਆ ਕਦੇ? ਉਹੀ ਕੰਮ ਆ, ਜਿਹੜੀ ਚੀਜ਼ ਘਟਣੀ ਹੋਣੀ, ਜਿਹੜੀ ਆਉਣੀ ਹੋਣੀ ਜਾਂ ਮਗਰ ਤੇ ਆਉਂਦੇ ਹੁਣ ਫੇਰ ਤਾਂ ਘਟ ਜਾਂਦੀ।
ਉਹ ਬਾਈ ਇਹਨੇ ਕਿਆ ਘਟਣਾ, ਇਹ ਤਾਂ ਮਿਲ ਜੇ ਜਿਹੜੀ ਚੀਜ਼ ਮਿਲੇ ਨਾ ਉਹਦਾ ਹੋਇਆ
ਉਹ ਅੰਕਲ ਵੇਚਣ ਨੂੰ ਲੈਣਾ
ਹੈ।
ਨਾ ਨਾ
ਨਾ ਨਾ, ਚਲਾਉਣ ਵਾਸਤੇ ਲੈਣਾ,
ਚਲਾਉਣ ਵਾਸਤੇ, ਵੇਚਣ ਵਾਸਤੇ।
ਵੇਚਣ ਵਾਸਤੇ ਥੋੜੀ ਐਸੀ ਚੀਜ਼ ਲਈਦੀ ਆ।
ਹੁਣ ਸ਼ੌਂਕ ਆ ਬਾਈ ਨੂੰ, ਦੋ ਕਰੋੜ
ਚਲਾਉਣੇ ਵਾਸਤੇ ਲਾਉਂਗੇ।
ਕਰੂਗਾ ਬਾਬਾ ਕਿਰਪਾ, ਹਲੇ ਬਾਈ ਪੈਸਿਆਂ ਨੂੰ ਹੱਥ ਜਾ ਨਹੀਂ ਪੈਂਦਾ,
ਦੇ ਟਰੈਕਟਰ ਖੜੇ ਆ, ਸ਼ੋਰੂਮ ਕੰਡੀਸ਼ਨ।
ਬਾਈ, ਫਿਰ ਟਰਾਲਾ ਵੀ ਦੂਆ ਲੈਣਾ ਪੈਣਾ ਡਬਲ ਈਸੀ ਵਾਲਾ,
ਸਾਲ ਰੋਕ ਕੇ ਲਾਉਂਗਾ।
ਹਾਂ, ਡਬਲ ਹਿੱਸੇ ਵਾਲਾ ਇਹਨੂੰ ਤੋੜ ਦੂਗਾ।
ਛੋਟਾ ਇਹਨੇ ਤੋੜ ਦੇਣਾ।
ਉਹਨੂੰ ਵੀ ਉਹ ਲਾਉਣੇ, ਜੈਕ ਲਾਉਣੇ ਆ ਐਡਾਂ ਵਾਲੇ। ਰਾਤ ਨੂੰ ਹੈਰਾਨ ਹੋ ਜਾਂਦਾ
ਸਾਈਡ ਵਾਲੇ ਜੈਕ, ਹਾਂ ਭਾਈ ਜੈਕ ਲਵਾ ਲਈ ਜੱਗੇ।
ਹਾਂ ਰਾਤ ਨੂੰ ਹੈਰਾਨ ਹੋ ਜਾਂਦੇ, ਮੇਰੇ ਤੇ ਨਹੀਂ ਰਾੜ ਖਿੱਚ ਹੋਣੀ ਹੈਗੀ ਹੁਣ।
ਦੋ ਫਸਲਾਂ ਹੋਰ ਲਾ ਲੈ ਯਾਰ, ਦੋ ਫਸਲਾਂ ਹੋਰ ਲਾ ਲੈ, ਕੋਈ ਨਹੀਂ,
ਹਾਂ ਆ ਬਾਈ ਦੀ ਬੱਸ ਕਰਾਤੀ।
ਚੁੱਪ ਲਾ ਲਾ ਯਾਰ,
ਦੋ ਫਸਲਾਂ ਹੋਰ ਲਾ ਲੈ।
ਚੱਲ ਜੱਗੇ ਓਏ, ਚੱਲ ਬਾਈ ਚੱਲੀਏ
ਹਲੇ ਹੱਥ ਨਹੀਂ ਪੈਂਦਾ ਬਾਈ ਪੈਸਿਆਂ ਨੂੰ। ਚੱਲ।
ਮਾਲਕ ਦਾ ਵੀ ਕਹਿੰਦੇ ਗੱਲ।
ਆਪਾਂ ਨੇ ਹੁਣ ਬੌਂਦਲੀ ਨੂੰ ਨਿਕਲ ਕੇ ਚੱਲੀਏ ਘਰ ਨੂੰ।
ਆਹੋ,
ਲਓ ਜੀ ਬਾਈ, ਘਰ ਪਹੁੰਚ ਗਏ। ਮੀਂਹ ਨੇ ਤਾਂ ਹਨੇਰੀ ਓ ਲਿਆਂਦੀ ਪਈ ਬਾਈ। ਲਗਾਤਾਰ ਇਹ ਝੜੀ ਵਾਲਾ ਕੰਮ ਚੱਲਦਾ ਦੇਖੋ, ਹਟਿਆ ਹੀ ਨਹੀਂ ਹੈਗਾ। ਸਾਰੇ ਰਸਤੇ ਬਾਈ ਮੀਂਹ ਪੈਂਦਾ ਹੀ ਆ ਤੇ ਪੈਂਦਾ ਹੀ ਆਇਆ। ਗੱਡੀ ਬਾਈ ਲਾਈਟ ਹੈ ਨਹੀਂ, ਇਹਦੇ 'ਤੇ ਪਾਣੀ ਆ ਮਾਰ ਦੇਣਾ ਤਾਂ ਹੁਣ ਕੱਲ੍ਹ ਨੂੰ ਕਰੂਗੇ ਇਹਨੂੰ। ਬਾਕੀ ਗੁਰੂ ਘਰ ਰੇੜੂਆ ਲੱਗਿਆ ਵਾ ਬਾਈ। ਮੀਂਹ ਦਾ ਹਟਣੇ ਵਾਲਾ ਟਾਈਮ ਕੋਈ ਨਹੀਂ, ਨਾ ਨਹੀਂ ਹੈਗਾ।